ਡਿਸਕਵਰ ਪਲੱਸ ਫੇਰ ਪਹੁੰਚ ਗਿਆ ਇੱਕ ਲੰਗਰ ਤੇ। ਟਿਕਰੀ ਬਾਰਡਰ ਤੇ ਲੰਗਰ ਦੀ ਤਿਆਰੀ ਹੋ ਰਹੀ ਹੈ, ਦੂਰੋਂ ਦੂਰੋਂ ਕਿਸਾਨ ਪਹੁੰਚ ਰਹੇ ਨੇ, ਪਰ ਇੱਥੇ ਜੋ ਟਰਾਲੀਆਂ ਖੜੀਆਂ ਨੇ ਦੋ ਮਹੀਨਿਆਂ ਤੋਂ ਇਹਨਾਂ ਦੇ ਪਰਮਾਨੈਂਟ ਟਿਕਾਣੇ ਨੇ। ਇਹ ਤਿੰਨ ਪਿੰਡ ਨੇ, bakhopir, ਕਪਿਆਲ ਤੇ ਪੱਟੀਆਂ। bakhopir ਪਿੰਡ ਤੁਸੀਂ ਆਮ ਤੌਰ ਤੇ ਕਈ ਵਾਰੀ ਖਬਰਾਂ 'ਚ ਸੁਣਿਆ ਹੋਣਾ, ਇਹ ਪੰਜਾਬ ਦਾ ਉਹ ਪਿੰਡ ਹੈ ਜਿੱਥੇ ਕਦੇ ਵੀ ਕੋਈ ਨਸ਼ਾ ਨਹੀਂ ਵਿਕਣ ਦਿੱਤਾ ਜਾਂਦਾ। ਇਹ ਪਿੰਡ ਵਾਸੀਆਂ ਦੀ ਇੱਕ ਸਹਿਮਤੀ ਹੈ ਜਿੱਥੇ ਅੱਜ ਤੱਕ ਨਾ ਕੋਈ ਸ਼ਰਾਬ ਦਾ ਠੇਕਾ ਖੁੱਲ੍ਹਿਆ ਤੇ ਨਾ ਹੀ ਕੋਈ ਨਸ਼ਾ ਵਿਕਿਆ। ਇਹ ਲੋਕ ਆਪਦੇ ਹੱਕਾਂ ਦੀ ਰਾਖੀ ਲਈ ਇੱਥੇ ਟਿੱਕਰੀ ਬਾਰਡਰ ਤੇ ਬੈਠੇ ਨੇ ਦੋ ਮਹੀਨਿਆਂ ਤੋਂ। ਹੁਣ ਸ- ਲੰਗਰ ਦੀ ਤਿਆਰੀ ਹੋ ਰਹੀ ਹੈ, ਇਸ ਤੋਂ ਪਹਿਲਾਂ ਕਿ ਲੰਗਰ ਪੱਕੇ ਤੇ ਅਸੀਂ ਵੀ ਤ- ਗਰਮਾ ਗਰਮ ਲੰਗਰ ਖਾ ਕੇ ਜਾਈਏ, ਅਸੀਂ ਕੁਝ ਗੱਲਾਂ ਬਾਤਾਂ ਕਰਦੇ ਹਾਂ। ਸਭ ਤੋਂ ਪਹਿਲਾਂ ਬੇਬੇ ਜੀ ਜੋ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਨੇ। ਹਾਂਜੀ, ਦ- ਦੱਸ, ਸਵਾਗਤ ਹੈ ਜੀ ਤੁਹਾਡਾ। ਕਿੰਨਾ ਦੇਰ ਹੋ ਗਈ ਇੱਥੇ?
ਸਾਨੂੰ ਵੀਰੇ ਦੋ ਮਹੀਨੇ ਹੋ ਗਏ ਛੱਬੀ ਨੂੰ।
ਦੋ ਮਹੀਨਿਆਂ ਤੋਂ ਇਹ ਲਗਾਤਾਰ ਇੱਥੇ ਬੈਠੇ ਨੇ ਤੇ ਕੀ ਡਿਊਟੀ ਕਰਦੇ ਹੋ ਤੁਸੀਂ, ਕੀ ਕੰਮ ਕਰਦੇ?
ਅਸੀਂ ਲੰਗਰ ਪਕਾਉਂਦੇ ਹਾਂ ਭਾਈ, ਦਾਲ ਪਾਣੀ ਬਣਾਉਂਦੇ ਹਾਂ ਅਤੇ ਹੋਰ ਜਿਹੜਾ ਹੁੰਦਾ ਆਪਣਾ ਭਾਂਡਾ ਠੀਕਰ ਜਵਾਕਾਂ ਦਾ, ਅਸੀਂ ਉਹ ਕਰਦੇ ਹਾਂ ਵੀ ਇੰਨਾ ਕੁ ਕਰੀ ਜਾਂਦੇ ਬੈਠੇ ਬੈਠੇ।
ਯਾਨੀ ਇੱਥੇ ਬੈਠੇ ਪੂਰੀ ਤਰ੍ਹਾਂ ਜਿਸ ਤਰ੍ਹਾਂ ਇੱਕ ਪਰਿਵਾਰ 'ਚ ਕੋਈ ਬੇਬੇ ਸੇਵਾ ਨਿਭਾਉਂਦੀ ਹੈ, ਲੰਗਰ ਪਕਾਉਣਾ, ਭਾਂਡਿਆਂ ਦਾ ਕੰਮ ਦੇਖਣਾ ਤੇ ਸਾਰਿਆਂ ਨੂੰ ਸਾਂਭ ਕੇ ਰੱਖਣਾ ਤੇ ਟਾਈਮ ਸਿਰ ਤਿਆਰੀ ਕਰਨੀ, ਉਹ ਬੇਬੇ ਜੀ ਇੱਥੇ ਬੈਠੇ ਦੋ ਮਹੀਨਿਆਂ ਤੋਂ ਇੱਕ ਪਰਿਵਾਰ ਦੀ ਤਰ੍ਹਾਂ ਨਿਭਾ ਰਹੇ ਨੇ। ਇੱਥੇ ਮੈਂ ਦੇਖ ਰਿਹਾ ਜਿੱਦਾਂ ਸਾਹਮਣੇ ਦੁੱਧ ਦੇ ਡੋਲੂ ਵੀ ਪਏ ਨੇ ਇਹਨਾਂ ਦੇ, ਵੀ ਜੇ ਆਪਸ 'ਚ ਵੀ ਕੋਈ ਦੁੱਧ ਦੀ ਲੋੜ ਪੈ ਜਾਂਦੀ ਹੈ ਤੇ ਇੱਕ ਦੂਜੇ ਨੂੰ ਦੇ ਦਿੰਦੇ ਨੇ ਤੇ ਸਾਰਾ ਕੁਝ ਇੱਥੇ ਸਾਂਝੇ ਤੌਰ ਤੇ ਚੱਲ ਰਿਹਾ। ਲੱਕੜ ਦੀ ਵੀ ਕੋਈ ਕਮੀ ਨਹੀਂ ਹੈ, ਜੇ ਕਿਸੇ ਦੀ ਘੱਟ ਹੁੰਦੀ ਹੈ ਤੇ ਪਿੰਡੋਂ ਟਰਾਲੀਆਂ ਆਉਂਦੀਆਂ ਨੇ ਤੇ ਉਹ ਲੱਕੜ ਵੀ ਸਾਰੇ ਲੰਗਰਾਂ 'ਚ ਇੱਥੇ ਚੱਲ ਰਹੀ ਹੈ। ਤੇ ਇੱਕ ਹੋਰ ਵੱਡੀ ਗੱਲ ਜੋ ਇੱਥੇ ਦੇਖਣ ਨੂੰ ਮਿਲ ਰਹੀ ਹੈ ਵੀ ਕੱਲ੍ਹ ਦੀ ਵੀ ਬੜੀ ਤਿਆਰੀ ਚੱਲ ਰਹੀ ਹੈ ਤੇ ਜੋਸ਼ ਹੈ, ਬਹੁਤ ਨੌਜਵਾਨ ਪਿੰਡਾਂ ਤੋਂ ਪਹੁੰਚੇ ਨੇ, ਕੁਝ ਬੱਚੇ ਵੀ ਨੇ ਇੱਥੇ ਸਾਡੇ ਨਾਲ। ਇੱਕ ਛੋਟੀ ਜਿਹੀ ਬੱਚੀ ਹੈ, ਇੱਧਰ ਆਓ ਬੇਟਾ। ਹਾਂ, ਕੀ ਨਾਂ ਹੈ ਤੇਰਾ?
ਜਸਮੀਨ ਕੌਰ।
ਅੱਛਾ, ਫਿਰ ਤੂੰ ਇੱਥੇ ਆਈ ਹੈ ਤੇ ਕੋਈ ਨਾਰਾ ਲਾ, ਜ਼ੋਰ ਦੀ ਜਰਾ ਨਾਰਾ ਲਾ ਕੇ ਦੱਸ।
ਮੋਦੀ ਮਰ ਗਿਆ, ਕੈਪਟਨ ਮਰ ਗਿਆ, ਮਿਸਰਾ ਮਰ ਗਈ, ਰਾਜਾ ਮਰ ਗਿਆ, ਬਾਦਲ ਮਰ ਗਿਆ।
ਪੰਜਾਬ ਦੀ ਆਵਾਜ਼ ਜੋ ਯਾਨੀ ਕਿ ਛੋਟੀ ਜਿਹੀ ਬੱਚੀ ਨੇ ਤੁਹਾਨੂੰ ਸੁਣਾਈ ਹੈ ਵੀ ਗੁੱਸਾ ਜੋ ਪੋਲੀਟੀਕਲ ਕਲਾਸ ਦੇ ਹੈ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਕੋਈ ਵੀ ਹੈ, ਉਹਨਾਂ ਦੇ ਖਿਲਾਫ ਇੱਕ ਗੁੱਸੇ ਦਾ ਇਜ਼ਹਾਰ ਕੀਤਾ ਇੱਕ ਛੋਟੀ ਜਿਹੀ ਬੱਚੀ ਨੇ। ਤੇ ਇਹ ਦਰਸਾਉਂਦਾ ਹੈ ਕਿ ਘਰ ਘਰ ਕੀ ਗੁੱਸਾ ਹੈ ਕਿਸ ਖਿਲਾਫ ਦੇ ਖਿਲਾਫ, ਕਿਉਂਕਿ ਪੋਲੀਟੀਕਲ ਲੋਕਾਂ ਨੇ ਅੱਜ ਉਹ ਹਾਲਾਤ ਲਿਆਤੇ ਨੇ ਜਿੱਥੇ ਲੋਕ ਆਪਦਾ ਘਰ-ਬਾਰ ਛੱਡ ਕੇ ਸੜਕਾਂ ਤੇ ਬੈਠ ਕੇ ਮਜਬੂਰ ਹੋ ਗਏ ਨੇ ਆਪਦੇ ਹੱਕਾਂ ਦੀ ਖਾਤਰ ਲੜਨ ਵਾਸਤੇ। ਆਪਦੇ ਹੱਕਾਂ ਦੀ ਲੜਾਈ ਪਹਿਲਾਂ ਉਹਨਾਂ ਨੇ ਪੰਜਾਬ 'ਚ ਲੜੀ, ਜਦੋਂ ਸਰਕਾਰ ਨੇ ਨਹੀਂ ਸੁਣਿਆ ਤੇ ਫਿਰ ਉਹ ਲੜਾਈ ਲੈ ਕੇ ਦਿੱਲੀ ਦੇ ਦਰਵਾਜ਼ੇ ਤੇ ਆ ਗਏ ਤੇ ਛੱਬੀ ਤਰੀਕ ਤੋਂ ਇਹ ਟਰਾਲੀਆਂ ਇੱਥੇ ਖੜੀਆਂ ਨੇ ਤੇ ਦਿੱਲੀ ਦੇ ਹੁਣ ਦਰਵਾਜ਼ੇ ਖਟਖਟਾ ਰਹੇ ਨੇ ਕਿ ਸਾਡੀਆਂ ਮੰਗਾਂ ਮੰਨੋ, ਕਾਲੇ ਕਾਨੂੰਨ ਵਾਪਸ ਲਓ, ਨਹੀਂ ਤਾਂ ਕਿਸਾਨ ਇੱਥੋਂ ਵਾਪਸ ਨਹੀਂ ਜਾਵੇਗਾ। ਹਾਂ, ਹੁਣ ਅਸੀਂ ਬਾਕੀ ਵੀਰਾਂ ਨਾਲ ਵੀ ਗੱਲ ਕਰਦੇ ਹਾਂ। ਕਾਫੀ ਲੋਕ ਇੱਥੇ ਖੜੇ ਨੇ, ਬੀਬੀਆਂ ਵੀ ਨੇ, ਤੇ ਤੁਹਾਡੇ ਚੋਂ ਨੌਜਵਾਨਾਂ ਚੋਂ ਕੋਈ ਕੁਝ ਕਹਿਣਾ ਚਾਹੇਗਾ?
ਮੈਂ ਗੁਰਚੇਤ ਸਿੰਘ ਰਟੋਲ, ਇਕਾਈ ਪਿੰਡ ਭੱਟੀਵਾਲ ਕਲਾਂ, ਬੀਕੇਯੂ ਉਗਰਾਹਾਂ। ਸੋ ਅਸੀਂ ਚਾਰ ਮਹੀਨਿਆਂ ਤੋਂ ਇਸ ਸੰਘਰਸ਼ ਦੇ ਵਿੱਚ ਡਟੇ ਹੋਏ ਹਾਂ। ਦੋ ਮਹੀਨੇ ਪੰਜਾਬ ਦੇ ਵਿੱਚ ਜਿਹੜਾ ਇਹ ਸੰਘਰਸ਼ ਹੈ ਚੱਲਿਆ ਤੇ ਹੁਣ ਦੋ ਮਹੀਨਿਆਂ ਤੋਂ ਲੈ ਕੇ ਇਸ ਟਿੱਕਰੀ ਬਾਰਡਰ ਦੇ ਉੱਤੇ ਉਸ ਮੋਦੀ ਸਰਕਾਰ ਦੇ ਖਿਲਾਫ ਇਹ ਜਿਹੜਾ ਲਗਾਤਾਰ ਸੰਘਰਸ਼ ਹੈ ਇਹ ਚੱਲ ਰਿਹਾ ਹੈ। ਸੋ ਸੰਗਤ ਹੈ ਜਿਹੜੀ ਇੱਥੇ ਵੱਧਦੀ ਜਾ ਰਹੀ ਹੈ, ਇਕੱਠ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਇਕੱਠ ਹੈ ਜਿਹੜਾ ਇੱਥੇ ਹੋ ਰਿਹਾ ਹੈ। ਸੋ ਇਹ ਜਿੰਨਾ ਚਿਰ ਇਹ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈ ਲੈਂਦੀ, ਓਨਾ ਚਿਰ ਇਹ ਸੰਘਰਸ਼ ਹੈ ਜਿਹੜਾ ਇਹ ਜਾਰੀ ਰਹੂਗਾ। ਸੋ ਅਸੀਂ ਇੱਥੇ ਤਿੰਨ ਚਾਰ ਪਿੰਡ ਰਲ ਕੇ ਜਿਹੜਾ ਇਹ ਲੰਗਰ ਹੈ, ਇਹ ਸਾਡੀਆਂ ਮਾਈਆਂ ਨੇ, ਮਾਵਾਂ ਤੇ ਭੈਣਾਂ ਇੱਥੇ ਬਦਲ ਬਦਲ ਕੇ ਆਉਂਦੀਆਂ ਨੇ ਤੇ ਇਹ ਜਿਹੜਾ ਇੱਥੇ ਲੰਗਰ ਹੈ ਉਹ ਤਿਆਰ ਕਰਕੇ ਸਾਨੂੰ ਦਿੰਦੀ।
ਜਿਵੇਂ ਵੀਰ ਨੇ ਦੱਸਿਆ, ਮੋਦੀ ਦੇ ਕਾਲੇ ਕਾਨੂੰਨਾਂ ਦੀ ਬਹੁਤ ਵੱਡੇ ਪੱਧਰ ਤੇ ਪੰਜਾਬ ਨੂੰ ਸਮਝ ਲੱਗ ਗਈ। ਇਹ ਮੋਦੀ ਦੀ ਬਹੁਤ ਵੱਡੀ ਗਲਤੀ ਹੈ, ਜਿਹੜਾ ਮੋਦੀ ਤੇ ਅਮਿਤ ਸ਼ਾਹ ਗੁੰਡੇ ਨੇ ਇੱਕ ਵੱਡੇ ਰੂਪ ਦੇ। ਜਿਵੇਂ ਇਹ ਕਤਲੇਆਮ ਗੁਜਰਾਤ ਦੇ ਵਿੱਚ ਕਰਾਇਆ, ਇਹਨਾਂ ਨੇ ਇਹ ਸੋਚ ਲਿਆ ਵੀ ਉਹ ਕੋਈ ਬੋਲਿਆ ਨਹੀਂ ਤੀ, ਇਹਨਾਂ ਨੇ ਹੁਣ ਪੁੱਠਾ ਪੰਗਾ ਪੰਜਾਬ ਦੇ ਨਾਲ ਲੈ ਲਿਆ। ਪੰਜਾਬ ਦੇ ਇਤਿਹਾਸ ਨੇ ਇਹਨੂੰ ਪਤਾ ਕਰਨਾ ਚਾਹੀਦਾ, ਸਾਡੇ ਯੋਧਿਆਂ ਦੇ ਇਤਿਹਾਸ ਨੇ, ਇਹ ਪਿੱਛੇ ਨਹੀਂ ਮੁੜਨਗੇ। ਜ਼ਿਮੀਂਦਾਰ, ਮਜ਼ਦੂਰ, ਕਿਸਾਨ, ਹਰ ਵਰਗ ਦੀ ਇਹ ਲੜਾਈ ਆ। ਹੁਣ ਇੱਥੋਂ ਜਾਂ ਕਾਨੂੰਨ ਵਾਪਸ ਕਰਾਉਣਗੇ ਜਾਂ ਮਰਨਗੇ, ਇੱਥੇ ਆਪਦੀਆਂ ਸ਼ਹੀਦੀਆਂ ਦੇਣਗੇ ਜੀ।
ਹਾਂ, ਹੋਰ ਤੁਸੀਂ ਅੱਜ ਮੈਂ ਦੇਖਿਆ ਤੁਹਾਨੂੰ ਰਸਤੇ ਚ ਆਉਂਦੇ, ਤੁਸੀਂ ਅੱਜ ਪਹੁੰਚੇ ਹੋ ਤੇ ਕਿਸ ਮੰਤਵ ਲਈ ਆਏ ਹੋ, ਕਿੰਨੇ ਦਿਨ ਰਹਿਣਾ ਹੈ?
ਅਸੀਂ ਵੀਰੇ ਰਹਾਂਗੇ ਕਈ ਦਿਨ, ਜੇ ਬਾਕੀ ਜਿੰਨਾ ਚਿਰ ਚੱਲੂਗਾ ਸੰਘਰਸ਼ ਓਨਾ ਟਾਈਮ ਉਰੀ ਰੁਕਾਂਗੇ। ਇਹ ਆ ਗੱਲ।
ਜਿੰਨਾ ਚਿਰ ਸੰਘਰਸ਼ ਚੱਲੂਗਾ ਓਨਾ ਚਿਰ ਇਹ ਸਾਰੇ ਹੀ ਰੁਕਣਗੇ। ਕੁਝ ਲੋਕ ਆਪਦੀਆਂ ਡਿਊਟੀਆਂ ਵੰਡ ਲੈਂਦੇ ਨੇ, ਇੱਥੇ ਕੁਝ ਦਿਨ ਰਹਿੰਦੇ ਨੇ ਤੇ ਫਿਰ ਵਾਪਸ ਦੂਸਰੇ ਟੋਲੀ ਆ ਜਾਂਦੀ ਹੈ ਤੇ ਬਾਕੀ ਫਿਰ ਆਪਦੇ ਘਰ ਦੇ ਕੰਮ ਕਾਰ ਕਰਕੇ ਫਿਰ ਦੁਬਾਰਾ ਆ ਜਾਂਦੇ ਨੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨੇ ਮੋਦੀ ਨੇ ਕਾਲੇ ਕਾਨੂੰਨ ਸਾਡੇ ਵਾਸਤੇ ਲਿਆਂਦੇ ਨੇ, ਸਾਡੇ ਦੇਸ਼ ਦਾ, ਪੰਜਾਬ ਦਾ ਘਾਤ ਕਰਨਾ ਚਾਹੁੰਦਾ ਹੈ, ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਹੈ, ਸਾਡੇ ਗਰੀਬਾਂ ਨੂੰ ਇਹ ਖਤਮ ਕਰਨਾ ਚਾਹੁੰਦਾ। ਅਸੀਂ ਇਹ ਨਹੀਂ ਹੋਣ ਦੇਵਾਂਗੇ, ਅਸੀਂ ਡਟ ਕੇ ਪਹਿਰਾ ਦੇਵਾਂਗੇ ਜੀ।
ਡਟ ਕੇ ਪਹਿਰਾ ਦੇਣਗੇ ਤੇ ਪਹਿਰੇ ਦਾ ਸਬੂਤ ਇੱਥੇ ਮਿਲ ਰਿਹਾ ਕਿਉਂਕਿ ਦੋ ਮਹੀਨਿਆਂ ਤੋਂ ਇੱਥੇ ਵੀ ਡਟੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਧੀਰ ਸਿੰਘ, ਪਿੰਡ ਕਪਿਆਲ, ਜ਼ਿਲ੍ਹਾ ਇਕਾਈ, ਭਾਰਤੀ ਕਿਸਾਨ ਯੂਨੀਅਨ ਏਕਤਾ। ਇਹ ਜੋ ਸਰਕਾਰਾਂ ਨੇ ਸਾਡੇ ਸੈਂਟਰ ਦੀਆਂ, ਇੱਥੇ ਦੇ ਹਿੰਦੁਸਤਾਨ ਦੇ ਕਿਸਾਨ ਦੀ ਇਹ ਬਦਕਿਸਮਤੀ ਹੈ ਵੀ ਇਹਨੂੰ ਇਨਸਾਨ ਨਹੀਂ ਸਮਝਦੀਆਂ। ਇਹਨੂੰ ਕੰਮ ਕਰਨ ਵਾਲਾ, ਜਿਵੇਂ ਸਾਡੇ ਟਰੈਕਟਰ ਖੜ੍ਹੇ ਨੇ, ਟਰਾਲੀਆਂ ਨੇ, ਇਹ ਸਾਡੇ ਕੰਮ ਵਾਲੇ ਸੰਦ ਨੇ, ਇਸੇ ਤਰ੍ਹਾਂ ਸਾਨੂੰ ਵੀ ਇਨਸਾਨ ਨਹੀਂ ਸਮਝਿਆ ਜਾਂਦਾ, ਕੰਮ ਕਰਨ ਵਾਲੇ ਸੰਦੇ ਸਮਝਿਆ ਜਾਂਦਾ ਵੀ ਇਹ ਕੰਮ ਕਰਨ ਵਾਲੇ ਸੰਦੇ ਨੇ, ਇਨਸਾਨ ਨਹੀਂ ਹਨ। ਇਸ ਕਰਕੇ ਇਹਨੇ ਇਹ ਕਾਲੇ ਕਾਨੂੰਨ ਨੇ ਜਿਹੜੇ ਸਾਡੇ ਵਾਸਤੇ ਲਿਆਂਦੇ ਨੇ, ਜਿਹੜੀਆਂ ਸਾਡੇ ਆਉਣ ਵਾਲੀਆਂ ਨਸਲਾਂ ਵਾਸਤੇ ਹੀ ਬਹੁਤ ਘਾਤਕ ਸਿੱਧ ਹੋਣਗੇ। ਇਸ ਕਰਕੇ ਅਸੀਂ ਇਹ ਲੜਾਈ ਹੈ ਜਿਹੜੀ ਚਾਰ ਪੰਜ ਮਹੀਨਿਆਂ ਤੋਂ ਲੜ ਰਹੇ ਹਾਂ ਔਰ ਅਸੀਂ ਇਹਨੂੰ ਇੱਥੋਂ ਜਿੱਤ ਕੇ ਹੀ ਜਾਵਾਂਗੇ।
ਯਾਨੀ ਇਹਨਾਂ ਨੇ ਇੱਕ ਗੱਲ ਸਪਸ਼ਟ ਤੌਰ ਤੇ ਦੱਸਦੀ ਕਿ ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਨੇ ਸਾਨੂੰ ਕਦੇ ਬੰਦੇ ਨਹੀਂ ਸਮਝਿਆ, ਸਿਰਫ ਇੱਕ ਮਸ਼ੀਨਾਂ ਵਾਂਗੂ ਯੂਜ਼ ਕੀਤਾ ਤੇ ਅੱਜ ਸਾਡੀਆਂ ਮਸ਼ੀਨਾਂ, ਜ਼ਮੀਰਾਂ ਸਭ ਕੁਝ ਇੱਥੇ ਦਾਅ ਤੇ ਲੱਗਿਆ ਤੇ ਅਸੀਂ ਇਹ ਲੜਾਈ ਲੜਦੇ ਰਹਿਣਾ। ਅਸੀਂ
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇ ਮੋਦੀ ਦੀ ਚੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਾ ਬੱਚਾ ਝੋਕ ਦਿਆਂਗੇ।
ਅਸੀਂ ਹੁਣ ਦਿਖਾ ਰਹੇ ਹਾਂ ਪਿੰਡ ਕਪਿਆਲ ਭੱਟੀਆਂ ਤੇ bakhopir ਦਾ ਜੋ ਟਿਕਾਣਾ ਹੈ ਟਿੱਕਰੀ ਬਾਰਡਰ ਤੇ। ਇਹ ਇਹਨਾਂ ਦੀਆਂ ਟਰਾਲੀਆਂ ਨੇ ਇੱਥੇ ਤੇ ਇਹ ਇਹਨਾਂ ਦੇ ਰਹਿਣ ਬਸੇਰੇ ਨੇ। ਆ ਮਾਤਾ ਜੀ ਇੱਥੇ ਖੜੇ ਨੇ, ਇਹ ਬੀਬੀਆਂ ਦੇ ਰਹਿਣ ਵਾਸਤੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਹੋ?
ਸਤਿ ਸ੍ਰੀ ਸਤਿ ਸ੍ਰੀ ਅਕਾਲ ਬਾਈ। ਚਾਰ ਪੰਜ ਦਿਨ ਹੋ ਗਏ ਜੀ।
ਪੰਦਰਾਂ ਦਿਨਾਂ ਤੋਂ ਇਹ ਆਪਦੀ ਸੇਵਾ ਨਿਭਾ ਰਹੇ ਨੇ, ਲੰਗਰ ਦੀ ਸੇਵਾ ਨਿਭਾ ਰਹੇ ਨੇ।
ਹਾਂਜੀ।
ਬੀਬੀਆਂ ਵਾਸਤੇ ਇੱਕ ਅਲੱਗ ਟਰਾਲੀ ਤਿਆਰ ਕੀਤੀ ਹੈ ਇਹਨਾਂ ਨੇ।
ਸਾਨੂੰ ਦੋ ਮਹੀਨੇ ਹੋ ਗਏ ਭਾਈ, ਛੱਬੀ ਤਰੀਕ ਦੇ ਉਰੇ ਆ।
ਆ ਇਹ ਮਾਤਾ ਜੀ ਦੋ ਮਹੀਨਿਆਂ ਤੋਂ ਨੇ ਤੇ ਇਹ ਕੋਈ ਕਹਿ ਨਹੀਂ ਸਕਦਾ ਵੀ ਇੱਥੇ ਲੋਕ ਘੁੰਮਣ ਫਿਰਨ ਆ ਰਹੇ ਨੇ ਜਾਂ ਇੱਕ ਇੱਕ ਦਿਨ ਵਾਸਤੇ ਆ ਰਹੇ ਨੇ। ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਤੋਂ, ਦੋ ਦੋ ਮਹੀਨਿਆਂ ਤੋਂ ਵੀ, ਪਹਿਲੇ ਦਿਨ ਤੋਂ ਵੀ ਇਹ ਬੀਬੀਆਂ ਇੱਥੇ ਸੇਵਾ ਨਿਭਾ ਰਹੀਆਂ ਨੇ। ਤੇ ਜੇ ਇਹ ਸੇਵਾ ਨਿਭਾ ਰਹੀਆਂ ਨੇ ਤੇ ਸਾਨੂੰ ਪੂਰਾ ਯਕੀਨ ਹੈ ਕਿ ਸਰਕਾਰ ਦੇ ਕੰਨ ਖੁੱਲਣਗੇ, ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਤੇ ਕਾਲੇ ਕਾਨੂੰਨ ਇਹ ਵਾਪਸ ਕਰਵਾ ਕੇ ਜਾਣਗੇ। ਹੁਣ ਅਸੀਂ ਬਾਕੀ ਇਹਨਾਂ ਦਾ ਰਹਿਣ ਸਹਿਣ ਬਾਰੇ ਤੁਹਾਨੂੰ ਦੱਸ ਰਹੇ ਹਾਂ। ਇਹਨਾਂ ਨੇ ਬਾਕੀ ਟਰਾਲੀਆਂ 'ਚ ਇਸ ਤਰ੍ਹਾਂ ਜੋ ਵਿਚਾਲੇ ਜਗ੍ਹਾ ਹੈ,
ਆਹ ਸਾਡੇ ਗੱਦੇ ਨੇ ਜੀ,
ਆ ਇਹਨਾਂ ਦੇ ਗੱਦੇ ਨੇ, ਇੱਥੇ ਵਿਚਾਲੇ ਗੱਦੇ ਵਿਛਾ ਲਏ ਜਾਂਦੇ ਨੇ।
ਇਹ ਅਸੀਂ ਇੱਥੇ ਰੱਖ ਕੇ ਅਸੀਂ ਵਿਛਾ ਕੇ ਸੌਂ ਜਾਂਦੇ ਹਾਂ।
ਹਾਂ
ਇਧਰ ਟਰਾਲੀਆਂ ਦੇ ਵਿੱਚ ਨੇ ਜਿਹੜੇ ਉਹ ਸਾਡੇ ਗੱਦੇ ਨੇ ਜਿਹੜੇ ਲਾਏ ਹੋਏ ਨੇ।
ਹਾਂ, ਕੁਝ ਟਰਾਲੀਆਂ ਦੇ ਵਿੱਚ ਗੱਦੇ ਨੇ ਤੇ ਕੁਝ ਦੋ ਟਰਾਲੀਆਂ ਦੇ ਵਿਚਾਲੇ ਇਹਨਾਂ ਨੇ ਉੱਪਰ ਤਰਪਾਲ ਪਾ ਕੇ ਆਪਦਾ ਰਹਿਣ ਬਸੇਰਾ ਬਣਾਇਆ ਹੋਇਆ। ਹਾਲਾਂਕਿ ਆਮ ਬੰਦੇ ਲਈ ਇੱਥੇ ਇੰਨੇ ਟੈਂਪਰੇਚਰ ਵਿੱਚ, ਜਿੱਥੇ ਦੋ ਤਿੰਨ ਡਿਗਰੀ ਟੈਂਪਰੇਚਰ ਰਾਤ ਨੂੰ ਚਲਿਆ ਜਾਂਦਾ ਹੈ, ਉੱਥੇ ਰਹਿਣਾ ਬਹੁਤ ਮੁਸ਼ਕਲ ਹੁੰਦਾ ਹੈ, ਪਰ ਫਿਰ ਵੀ ਲੋਕ ਡਟੇ ਨੇ ਕਿਉਂਕਿ ਮਸਲਾ ਹੁਣ ਸਿਰਫ ਆਪਦੀ ਹੋਂਦ ਬਚਾਉਣ ਦਾ ਹੈ, ਕਿਉਂਕਿ ਇੱਕ ਹੋਂਦ ਖਤਰੇ ਵਿੱਚ ਆ ਗਈ ਹੈ ਕਿਸਾਨਾਂ ਦੀ ਕਿ ਜੇ ਜ਼ਮੀਨਾਂ ਹੀ ਨਹੀਂ ਰਹੀਆਂ ਤੇ ਕਿਸਾਨੀ ਕਿੱਥੋਂ ਰਹੂਗੀ, ਜੇ ਕਿਸਾਨੀ ਨਾ ਰਹੀ ਤੇ ਬਾਕੀ ਲੋਕ ਕਿੱਥੋਂ ਰਹਿਣਗੇ। ਇਸ ਕਰਕੇ ਕਿਸਾਨਾਂ ਦੇ ਨਾਲ ਬਾਕੀ ਜੋ ਮਜ਼ਦੂਰ ਤਬਕਾ ਹੈ, ਕੋਈ ਦੁਕਾਨਦਾਰ ਹੈ, ਬਹੁਤ ਸਾਰੇ ਤਬਕੇ ਹੋਰ ਵੀ ਜੁੜ ਗਏ ਨੇ ਕਿਉਂਕਿ ਉਹ ਵੀ ਕਿਸਾਨੀ ਤੇ ਹੀ ਨਾਲ ਜੁੜੇ ਹੋਏ ਨੇ ਔਰ ਕਿਸਾਨੀ ਕਰਕੇ ਉਹਨਾਂ ਦੇ ਧੰਦੇ ਚੱਲਦੇ ਨੇ। ਪਰ ਜੇ ਕਾਰਪੋਰੇਟ ਲੋਕਾਂ ਦੀਆਂ ਜ਼ਮੀਨਾਂ ਹੀ ਖੋਹ ਲੈਣਗੇ ਤੇ ਲੋਕ ਫਿਰ ਮਜ਼ਦੂਰ ਬਣ ਜਾਣਗੇ ਔਰ ਉਹ ਵੀ ਉਹਨਾਂ ਦੇ ਮਜ਼ਦੂਰ ਹੋਣਗੇ ਪ੍ਰਾਈਵੇਟ ਸੈਕਟਰਾਂ ਦੇ, ਜੋ ਆਪਦੀ ਮਰਜ਼ੀ ਦੀਆਂ ਤਨਖਾਹਾਂ ਦੇਣਗੇ ਤੇ ਆਪਦੀ ਮਰਜ਼ੀ ਨਾਲ ਐਕਸਪਲੋਇਟ ਕਰਨਗੇ। ਇਸੇ ਕਰਕੇ ਇਹ ਜਾਗਦੀ ਜ਼ਮੀਰ ਵਾਲਿਆਂ ਨੇ ਅੱਗੇ ਲੱਗ ਕੇ ਇੱਥੇ ਆਪਦੇ ਧਰਨੇ ਲਾਏ ਨੇ, ਇੱਥੇ ਆਪਦੇ ਰਹਿਣ ਬਸੇਰੇ ਬਣਾਏ ਨੇ, ਆਪਦੇ ਘਰਾਂ ਦੀਆਂ ਕੰਫਰਟ ਛੱਡ ਕੇ, ਰਜਾਈਆਂ ਨੂੰ ਛੱਡ ਕੇ ਇੱਥੇ ਠੰਡ 'ਚ ਸੜਕ ਦੇ ਉੱਤੇ ਡੇਰੇ ਲਾਏ ਨੇ। ਅਸੀਂ ਸਲੂਟ ਕਰਦੇ ਹਾਂ ਇਹਨਾਂ ਲੋਕਾਂ ਨੂੰ ਜੋ ਆਪਦੇ ਹੱਕਾਂ ਦੀ ਲੜਾਈ ਅੱਜ ਲੜ ਰਹੇ ਨੇ। ਯਾਨੀ ਇਹ ਕਿਸਾਨੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਅੱਜ ਇੱਕ ਲੋਕਤੰਤਰ ਦੀ ਲੜਾਈ ਬਣ ਚੁੱਕੀ ਹੈ। ਜੇ ਲੋਕਾਂ ਦੀ ਬਣਾਈਆਂ ਹੋਈਆਂ ਸਰਕਾਰਾਂ ਲੋਕਾਂ ਦੀ ਗੱਲ ਨਾ ਸੁਣਨ, ਫਿਰ ਉਹ ਲੋਕਤੰਤਰ ਬੇਮਾਨੇ ਹੋ ਜਾਂਦਾ ਹੈ। ਇਸੇ ਗੱਲ ਨੂੰ ਨੱਥ ਪਾਉਣ ਲਈ ਅੱਜ ਇਹ ਲੋਕ ਡਟ ਕੇ ਖੜੇ ਨੇ ਤੇ ਉਮੀਦ ਕਰਦੇ ਹਾਂ ਇਹ ਇੱਥੋਂ ਆਪਦਾ ਫੈਸਲਾ ਆਪਦੇ ਹੱਕ ਵਿੱਚ ਕਰਵਾ ਕੇ ਜਾਣਗੇ। ਮੈਂ ਤੁਹਾਡੇ ਲਈ ਦਰਸ਼ਨ ਢਿੱਲੋਂ ਟਿਕਰੀ ਬਾਰਡਰ ਤੋਂ ਡਿਸਕਵਰ ਪਲੱਸ, ਡਿਸਕਵਰ ਪਲੱਸ ਜੋ ਦਿਖਾਉਂਦਾ ਹੈ ਸੱਚ, ਬੋਲਦਾ ਹੈ ਸੱਚ, ਤੁਹਾਨੂੰ ਦਿਖਾ ਰਿਹਾ ਗਰਾਊਂਡ ਰਿਪੋਰਟ ਟਿਕਰੀ ਬਾਰਡਰ ਤੋਂ।